ਮਨਰੇਗਾ ਮਜ਼ਦੂਰਾਂ ਦਾ ਵੀ ਹਾਲ ਆ ਜਿਹੜਾ ਕੋਈ ਬਾਹਲਾ ਚੰਗਾ ਨਹੀਂ ਹੈਗਾ। ਸਿਰਫ ਤੇ ਸਿਰਫ ਇਹਨਾਂ ਨੂੰ ਰੈਲੀਆਂ ਦੇ ਇਕੱਠ ਕਰਨ ਵਾਸਤੇ ਜਾਂ ਕਹਿ ਦਈਏ ਕਿ ਆਪਾਂ ਇਹਨਾਂ ਨੂੰ ਇਕੱਠ ਵਧਾਉਣ ਵਾਸਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਇਹਨਾਂ ਦੀ ਦੁਰਵਰਤੋਂ ਕਰਦੀਆਂ। ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰ ਭੈਣਾਂ ਭਰਾਵਾਂ ਦੇ ਜਿਹੜਾ ਬਾਲ-ਬਾਲ ਆ ਜਿਹੜਾ ਕਰਜ਼ੇ ਨਾਲ ਭੁੰਨਿਆ ਪਿਆ ਹੈਗਾ। ਤਾਂ ਮਜ਼ਦੂਰ ਦੀ ਦਿਹਾੜੀ ਵੀ ਹੈ ਜਿਹੜੀ ਕੋਈ 400-500 ਰੁਪਏ ਤੋਂ ਟੱਪਦੀ ਨਹੀਂ ਹੈਗੀ। 1960 ਦੇ ਵਿੱਚ ਇੱਕ ਲੇਬਰ ਕਾਨਫਰੰਸ ਹੋਈ ਸੀਗੀ। ਉਸ ਤੋਂ ਬਾਅਦ ਅੱਜ ਦੇ ਟਾਈਮ ਦੇ ਵਿੱਚ ਡੀਸੀਆਂ ਦੇ ਰੇਟ ਮੁਤਾਬਕ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ ਉਹ 1000 ਰੁਪਏ ਤੋਂ ਵੱਧ ਹੀ ਹੈਗੀ ਆ। ਪਰ ਜਦੋਂ 1000 ਰੁਪਏ ਦੀ ਦਿਹਾੜੀ ਦੀ ਗੱਲ ਕਰਦੇ ਆ ਤਾਂ ਇੱਥੋਂ ਦੇ ਚੌਧਰੀਆਂ ਨੂੰ ਸੱਤੀ ਕੰਬਣੀ ਅੱਗ ਲੱਗ ਜਾਂਦੀ ਆ। ਉਹ ਕਹਿੰਦੇ ਆ ਕਿ ਇਹਨਾਂ ਨੂੰ ਕਣਕ ਵੀ ਫ੍ਰੀ ਆ, ਇਹਨਾਂ ਨੂੰ ਜਿਵੇਂ ਆਪਾਂ ਕਹਿੰਦੇ ਕਿ ਦਿਹਾੜੀ ਵੀ ਇਹ ਇੰਨੀ ਮੰਗਦੇ ਆ, ਇਹਨਾਂ ਦਾ ਨਰੇਗਾ ਦਾ ਕਾਰਡ ਵੀ ਬਣਿਆ। ਪਰ ਉਹਦੇ 'ਚ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਭਾਈ ਲੈ ਲਓ ਤੁਸੀਂ ਨਰੇਗਾ, ਲੈ ਲਓ ਤੁਸੀਂ ਕਣਕ, ਸਾਡੇ ਕੋਈ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰਕੇ ਦਿਓ। ਤਾਂ ਇਹਦੇ ਨਾਲ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਡੀਸੀਆਂ ਦੇ ਰੇਟ ਮੁਤਾਬਕ ਮਜ਼ਦੂਰਾਂ ਦੀ ਦਿਹਾੜੀ ਹੈ ਜਿਹੜੀ ਅੱਜ 1000 ਰੁਪਏ ਤੋਂ ਵੱਧ ਜਾਂਦੀ ਹੈ, ਤਾਂ ਸਾਡੀ ਇਹ ਪੇਂਡੂ ਮਜ਼ਦੂਰਾਂ ਦੀ ਮੰਗ ਹੈ ਕਿ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ ਘੱਟੋ ਘੱਟ 700 ਰੁਪਈਆ ਕੀਤੀ ਜਾਵੇ। ਤਾਂ ਅੱਜ ਦੇ ਟਾਈਮ ਦੇ ਵਿੱਚ ਜੇਕਰ ਅਸੀਂ ਗੱਲ ਕਰਦੇ ਹਾਂ ਮਨਰੇਗਾ ਮਜ਼ਦੂਰਾਂ ਦੀ, ਮਨਰੇਗਾ ਮਜ਼ਦੂਰਾਂ ਦਾ ਵੀ ਹਾਲ ਆ ਜਿਹੜਾ ਕੋਈ ਬਾਹਲਾ ਚੰਗਾ ਨਹੀਂ ਹੈਗਾ। ਸਿਰਫ ਤੇ ਸਿਰਫ ਇਹਨਾਂ ਨੂੰ ਰੈਲੀਆਂ ਦੇ ਇਕੱਠ ਕਰਨ ਵਾਸਤੇ ਜਾਂ ਕਹਿ ਦਈਏ ਕਿ ਆਪਾਂ ਇਹਨਾਂ ਨੂੰ ਇਕੱਠ ਵਧਾਉਣ ਵਾਸਤੇ ਰਾਜਨੀਤਿਕ ਪਾਰਟੀਆਂ ਜਿਹੜੀਆਂ ਇਹਨਾਂ ਦੀ ਦੁਰਵਰਤੋਂ ਕਰਦੀਆਂ। ਪਰ ਅੱਜ ਭਰਾਵੋ ਤੁਸੀਂ ਸਾਬਤ ਕਰਤਾ ਕਿ ਲੋਕ ਆ ਜਿਹੜੇ, ਮਜ਼ਦੂਰ ਆ ਜਿਹੜੇ, ਉਹ ਸਾਡੇ ਲੋਕਾਂ ਦੇ ਮੰਗਾਂ ਮਸਲੇ ਆ ਜਿਹੜੇ ਉਹਨਾਂ ਨੂੰ ਹੱਲ ਕਰਵਾਉਣ ਦੇ ਵਾਸਤੇ ਆ ਜਿਹੜੇ ਇਕਜੁੱਟ ਹੈਗੇ ਆ ਔਰ ਵੱਡੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਆਈਆਂ ਹੈਗੀਆਂ। ਔਰ ਜਿਹੜਾ ਦਾਗ ਲੱਗਿਆ ਕਿ ਇਹ ਤਾਂ ਦਾਰੂ ਤੇ ਵਿਕ ਜਾਂਦੇ ਆ, ਇਹ ਪੈਸਿਆਂ ਤੇ ਵਿਕ ਜਾਂਦੇ ਆ, ਆਹ ਦੇਖੋ ਤੁਸੀਂ ਪੰਜਾਬ ਦੇ ਪੰਜ ਮੰਤਰੀ ਘਿਰੇ ਆ, ਤੁਸੀਂ ਦੇਖੋ ਕਿ ਹੜ੍ਹ ਆ ਗਿਆ ਲੋਕਾਂ ਦਾ ਜਿਵੇਂ ਇੱਥੇ ਆਇਆ ਹੈਗਾ। ਤਾਂ ਭਰਾਵੋ, ਜੇਕਰ ਅਸੀਂ ਨਰੇਗਾ ਐਕਟ ਦੀ ਗੱਲ ਕਰੀਏ, ਨਰੇਗਾ ਐਕਟ 2005 ਦੇ ਵਿੱਚ ਆ ਜਿਹੜਾ ਉਹ ਲਾਗੂ ਹੋਇਆ ਔਰ 100 ਦਿਨ ਦਾ ਕੰਮ ਮਿਲਦਾ, 100 ਦਿਨ ਦਾ ਵੀ ਪੂਰਾ ਕੰਮ ਨਹੀਂ ਮਿਲਦਾ, ਸਿਰਫ ਤੇ ਸਿਰਫ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਂਦੀ ਹੈਗੀ ਆ। ਇਹਦੇ ਨਾਲ ਨਾਲ ਮਜ਼ਦੂਰਾਂ ਦੀਆਂ ਜਿਹੜੀਆਂ ਹੋਰ ਮੰਗਾਂ ਹੈ, ਕਰਜ਼ਾ ਮਾਫੀ ਆ। ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਕਿਸਾਨਾਂ ਦੀ ਕਰਜ਼ਾ ਮਾਫੀ ਕਰਤੀ ਮੈਂ, ਮੈਂ ਮਜ਼ਦੂਰਾਂ ਦੀ ਕਰਜ਼ਾ ਮਾਫੀ ਕਰੂੰਗਾ। ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰ ਭੈਣਾਂ ਭਰਾਵਾਂ ਦੇ ਜਿਹੜਾ ਬਾਲ-ਬਾਲ ਆ ਜਿਹੜਾ ਕਰਜ਼ੇ ਨਾਲ ਭੁੰਨਿਆ ਪਿਆ ਹੈਗਾ। ਇੱਥੋਂ ਦੀ ਸਰਕਾਰ ਆ ਜਿਹੜੀ ਕੁੰਭ ਕਰਨ ਦੀ ਨੀਂਦ ਸੁੱਤੀ ਹੈਗੀ ਆ। ਇਹਦੇ ਨਾਲ ਨਾਲ ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ 11-1100 ਰੁਪਈਆ, 1000-1000 ਰੁਪਈਆ ਜਿਹੜਾ ਬੀਬੀਆਂ ਦੇ ਖਾਤਿਆਂ ਦੇ ਵਿੱਚ ਪਾਵਾਂਗੇ। ਸਰਕਾਰ ਇਹਨਾਂ ਦੀ ਜਾਣ ਵਾਲੀ ਵੀ ਆ, ਪਰ ਅਜੇ ਤੱਕ ਪਤਾ ਨਹੀਂ 1000 ਰੁਪਈਆ ਕਿਹੜੇ ਖੱਲ ਖੂੰਜੇ 'ਚ ਰੱਖਿਆ ਇਹਨਾਂ ਨੇ, ਉਹ ਅਜੇ ਤੱਕ ਨਹੀਂ ਆਇਆ ਹੈਗਾ। ਇਹਦੇ ਨਾਲ ਨਾਲ ਜਿਹੜੇ ਬਿਜਲੀ ਬਿੱਲ ਆ ਮਜ਼ਦੂਰਾਂ ਨੂੰ ਧੜਾ ਧੜ ਆਈ ਜਾਂਦੇ ਹੈਗੇ ਆ। ਇਹਨਾਂ ਨੇ ਕਿਹਾ ਸੀ ਕਿ ਅਸੀਂ ਮਾਫ ਕਰਾਂਗੇ, ਤਾਂ ਇਹਨਾਂ ਨੇ ਇੱਕ ਵੀ ਕਿਸੇ ਦਾ ਬਿੱਲ ਆ ਜਿਹੜਾ ਮਾਫ ਨਹੀਂ ਕੀਤਾ। ਸਿਰਫ ਤੇ ਸਿਰਫ ਸੰਗਤ ਦਰਸ਼ਨ ਕਰਕੇ ਆ ਇਹਨਾਂ ਨੇ ਨਸ਼ਾ ਮੁਹਿੰਮ ਚਲਾਈ ਸੀਗੀ ਕਿ ਨਸ਼ਾ ਖਤਮ ਕਰਾਂਗੇ। ਉਹਦੇ 'ਚ ਨਸ਼ਾ ਜਿਹੜਾ ਖਤਮ ਹੋਇਆ, ਉਹ ਤੁਹਾਨੂੰ ਵੀ ਦੱਸਣ ਦੀ ਲੋੜ ਨਹੀਂ ਹੈਗੀ। ਤਾਂ ਭੈਣੋ ਭਰਾਵੋ, ਗੱਲ ਸਮਝਣ ਵਾਲੀ ਆ, ਜਿਹੜੀ ਭਗਵੰਤ ਮਾਨ ਸਰਕਾਰ ਮਜ਼ਦੂਰਾਂ ਦੇ ਵਿਹੜਿਆਂ ਦੇ ਵਿੱਚ ਆ ਕੇ, ਸੱਥਾਂ ਦੇ ਵਿੱਚ ਆ ਕੇ ਗੱਲਾਂ ਕਰਦੀ ਸੀ ਕਿ ਤੂੰ ਮਗਧਾਰੀ ਦੇ ਸੂਰਜਾ ਕੰਮੀਆਂ ਦੇ ਵਿਹੜੇ, ਅੱਜ ਦੇ ਟਾਈਮ ਦੇ ਵਿੱਚ ਭਗਵੰਤ ਮਾਨ ਸਰਕਾਰ ਨੂੰ ਸਾਡੇ ਲੋਕਾਂ ਚੋਂ ਮੁਸ਼ਕ ਆਉਣ ਲੱਗ ਗਿਆ ਹੈਗਾ। ਸਾਡੇ ਲੋਕਾਂ ਵੱਲ ਮੂੰਹ ਤੱਕ ਨਹੀਂ ਕਰਦੀ ਹੈਗੀ। ਸਾਡੇ ਲੋਕਾਂ ਨਾਲ ਜਿਹੜਾ ਸਾਂਝਾ ਮਜ਼ਦੂਰ ਮੋਰਚਾ, ਇਹਨਾਂ ਨਾਲ ਲਗਭਗ ਕਈ ਵਾਰੀ ਜਿਹੜਾ ਮੀਟਿੰਗ ਦੇ ਕੇ ਭਗਵੰਤ ਮਾਨ ਭੱਜ ਗਿਆ ਹੈਗਾ। ਇਸ ਤੋਂ ਅੱਗੇ ਗੱਲ ਕਰੀਏ, ਜਿਹੜੇ ਕਹਿੰਦੇ ਸੀ ਕਿ ਹਰਾ ਪੈੱਨ ਕਿਸਾਨਾਂ ਮਜ਼ਦੂਰਾਂ ਦੀ ਵਧੀਆ ਜ਼ਿੰਦਗੀ ਵਾਸਤੇ ਚੱਲੂਗਾ, ਆ ਸਾਡੇ ਰਾਜ ਤਾਂ ਧਰਨੇ ਨਹੀਂ ਲੱਗਣੇ ਹੈਗੇ। ਆ ਦੇਖੋ ਕਿ ਸਾਰਾ ਪੰਜਾਬ ਹੈ ਜਿਹੜਾ ਇਹਨਾਂ ਦੇ ਖਿਲਾਫ ਆ, ਜਿਹੜੇ ਨਿੱਤ ਪ੍ਰੋਟੈਸਟ ਹੁੰਦੇ, ਨਿੱਤ ਧਰਨੇ ਮੁਜ਼ਾਹਰੇ ਹੁੰਦੇ ਹੈਗੇ ਆ। ਇਹਨਾਂ ਦੇ ਮੰਤਰੀਆਂ ਨੂੰ ਅੰਦਰੋਂ ਘਰੋਂ ਬਾਹਰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਹੈਗਾ। ਤਾਂ ਜਿਹੜੀ ਹੁਣ ਨਵੀਂ ਇਹਨਾਂ ਨੇ ਨੀਤੀ ਲਿਆਂਦੀ ਹੈਗੀ ਆ ਲੈਂਡ ਪੂਲਿੰਗ ਦੀ, ਉਹਦੇ ਵਿੱਚ ਤਾਂ ਇਹ ਜਿਵੇਂ ਆਪਾਂ ਕਹਿ ਦਈਏ ਕਿ ਘਰੋਂ ਬਾਹਰ ਨਿਕਲਣ ਜੋਗੇ ਨਹੀਂ ਹੈਗੇ, ਕਿਸਾਨ ਇਹਨਾਂ ਨੂੰ ਥਾਂ ਥਾਂ ਤੇ ਘੇਰਦੇ ਆ। ਤਾਂ ਮਜ਼ਦੂਰ ਭੈਣ ਭਰਾਵੋ, ਇਹ ਭਗਵੰਤ ਮਾਨ ਦੀ ਸਰਕਾਰ ਆ ਜਿਹੜੀ, ਇਹ ਮਜ਼ਦੂਰ ਵਿਰੋਧੀ ਆ। ਪਹਿਲਾਂ ਵਾਲੀਆਂ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ, ਇਹ ਗਰੰਟੀਆਂ ਕਰਕੇ ਆਏ ਆ। ਤਾਂ ਗਰੰਟੀਆਂ ਕਰਕੇ ਆਈ ਸਰਕਾਰ ਆ ਜਿਹੜੀ, ਉਹ ਮਜ਼ਦੂਰਾਂ ਨਾਲ ਗੱਲ ਕਰਨ ਤੋਂ ਵੀ ਝੁਕਦੀ ਹੈਗੀ ਹੈ, ਡਰਦੀ ਆ, ਮੁਸ਼ਕ ਆਉਂਦਾ ਹੈ। ਤਾਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਇਸ ਤੋਂ ਜਿਹੜਾ ਕਰੂਰ ਚਿਹਰਾ ਮਜ਼ਦੂਰਾਂ ਵਾਸਤੇ ਹੋਰ ਕੋਈ ਨਹੀਂ ਹੋ ਸਕਦਾ। ਆਓ ਆਪਾਂ ਪਿੰਡਾਂ ਦੇ ਵਿੱਚ ਜਥੇਬੰਦੀਆਂ ਬਣਾਈਏ, ਲੋਕਾਂ ਨੂੰ ਲਾਮਬੰਦ ਕਰੀਏ, ਤਾਂ ਕਿ ਆਪਣੀਆਂ ਮਜ਼ਦੂਰ ਮੰਗਾਂ ਹੱਲ ਹੋ ਸਕਣ। ਨਹੀਂ ਤਾਂ ਇਹਨਾਂ ਨੂੰ ਇਹ ਲੱਗਦਾ ਕਿ ਕਣਕ ਤੇ ਸਾਰ ਦਿਆਂਗੇ ਅਸੀਂ, ਆਟੇ।